ਇਹ ਹਨ ਪਿਛਲੇ 15 ਸਾਲਾਂ ਦੀਆਂ ਤਰੀਕਾਂ ਜਦੋਂ ਅਸੀਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ। 2009 ਵਿੱਚ ਇਹ 2 ਨਵੰਬਰ ਨੂੰ ਸੀ ਤੇ ਅਗਲੇ ਸਾਲ 19 ਦਿਨਾਂ ਦਾ ਫਰਕ ਪਾ ਕੇ ਇਹ 21 ਨਵੰਬਰ ਨੂੰ ਪਹੁੰਚ ਗਿਆ। ਤੇ ਇਸੇ ਤਰ੍ਹਾਂ ਦਸ਼ਮੇਸ਼ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ 2020 ਵਿੱਚ ਅਸੀਂ 2 ਜਨਵਰੀ ਨੂੰ ਮਨਾਇਆ ਸੀ ਤੇ ਅਗਲੇ ਹੀ ਸਾਲ 18 ਦਿਨਾਂ ਦੀ ਛਾਲ ਮਾਰ ਕੇ ਇਹ ਦਿਹਾੜਾ 20 ਜਨਵਰੀ ਤੇ ਆ ਗਿਆ। ਤੇ ਇਹ ਗੱਲ ਸਿਰਫ 1-2 ਸਾਲਾਂ ਦੀ ਨਹੀਂ, ਹਰ ਸਾਲ ਸਾਡੇ ਦਿਨ ਤਿਉਹਾਰ ਇਸੇ ਤਰ੍ਹਾਂ ਹੀ ਅੱਗੇ ਪਿੱਛੇ ਹੁੰਦੇ ਰਹਿੰਦੇ ਹਨ। ਕੁਝ ਲੋਕ ਸੋਚ ਰਹੇ ਹੋਣੇ ਕਿ ਇਹ ਤਾਂ ਹੁੰਦਾ ਹੈ ਕਿਉਂਕਿ ਸਾਰੇ ਦਿਨ ਤਿਉਹਾਰ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਮਿੱਥੇ ਗਏ ਹਨ, ਇਸ ਲਈ ਅੰਗਰੇਜ਼ੀ ਤਰੀਕਾਂ ਗੜਬੜ ਹੋ ਜਾਂਦੀਆਂ ਹਨ। ਪਰ ਦਿਨ ਤਾਂ ਦੇਸੀ ਤੇ ਅੰਗਰੇਜ਼ੀ ਦੋਨਾਂ ਸਾਲਾਂ ਵਿੱਚ ਹੀ 365 ਹੁੰਦੇ ਹਨ। ਸੋ ਜੇ ਇੱਕ ਸਾਲ ਪੋਹ ਸੁਦੀ ਸੱਤਵੀਂ 2 ਜਨਵਰੀ ਨੂੰ ਆਈ ਸੀ ਤਾਂ ਅਗਲੇ ਸਾਲ ਵੀ ਉਹ 2 ਜਨਵਰੀ ਨੂੰ ਹੀ ਕਿਉਂ ਨਹੀਂ ਆਉਂਦੀ? ਆ ਕੁਝ ਕੁ ਸਾਲ ਪਹਿਲਾਂ ਦੀ ਹੀ ਗੱਲ ਹੈ ਕਿ ਇਹਨਾਂ ਤਰੀਕੀ ਗੜਬੜੀਆਂ ਕਰਕੇ ਹੀ ਅਸੀਂ Shri Guru Gobind Singh ji ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਉਸ ਦਿਨ ਮਨਾ ਰਹੇ ਸਾਂ ਜਿਸ ਦਿਨ ਉਹਨਾਂ ਦੇ ਦੋਵੇਂ ਛੋਟੇ ਫਰਜ਼ੰਦਾਂ ਨੂੰ ਨੀਹਾਂ ਵਿੱਚ ਖਿਲਾਰ ਕੇ ਬੇਦਰਦੀ ਨਾਲ ਸ਼ਹੀਦ ਕੀਤਾ ਜਾ ਰਿਹਾ ਸੀ। ਕੀ ਇਹ ਗੱਲਾਂ ਉਹਨਾਂ ਗੁਰਸਿੱਖਾਂ ਦੀਆਂ ਭਾਵਨਾਵਾਂ ਨਾਲ ਇੱਕ ਭੈੜਾ ਮਜ਼ਾਕ ਨਹੀਂ, ਜੋ ਉਹਨਾਂ ਮਹਾਨ ਸ਼ਹਾਦਤਾਂ ਨੂੰ ਯਾਦ ਕਰਦਿਆਂ ਸਾਰਾ ਪੋਹ ਦਾ ਮਹੀਨਾ ਜ਼ਮੀਨ ਤੇ ਸੌਂਦੇ ਹਨ? ਤੇ ਇਹ ਗੜਬੜੀਆਂ ਅੱਗੇ ਅੱਗੇ ਘਟਣੀਆਂ ਨਹੀਂ, ਸਗੋਂ ਹਰ ਸਾਲ ਵੱਧਦੀਆਂ ਜਾ ਰਹੀਆਂ ਹਨ। ਜੇ ਹਿਸਾਬ ਲਾਈਏ ਅਗਲੇ 100 ਸਾਲਾਂ ਦਾ ਤਾਂ ਕੋਈ 27 ਸਾਲ ਇਦਾਂ ਦੇ ਆਉਣਗੇ ਜਦੋਂ ਅਸੀਂ Shri Guru Gobind Singh ji ਦਾ ਪ੍ਰਕਾਸ਼ ਦਿਹਾੜਾ ਇੱਕੋ ਸਾਲ ਵਿੱਚ ਦੋ ਵਾਰ ਮਨਾਵਾਂਗੇ, ਤੇ ਕੋਈ 27 ਸਾਲ ਇਦਾਂ ਦੇ ਵੀ ਆਉਣਗੇ ਜਦੋਂ ਸਾਨੂੰ ਇਹ ਪਵਿੱਤਰ ਦਿਹਾੜਾ ਮਨਾਉਣ ਦਾ ਮੌਕਾ ਹੀ ਨਹੀਂ ਮਿਲਣਾ। ਆਖਿਰ ਕੀ ਹਨ ਇਹਨਾਂ ਤਰੀਕੀ ਗੜਬੜੀਆਂ ਦੇ ਅਸਲ ਕਾਰਨ, ਤੇ ਕੀ ਕਿਸੇ ਤਰੀਕੇ ਨਾਲ ਸਾਡੇ ਦਿਨ ਤਿਉਹਾਰਾਂ ਦੀ ਹਰ ਸਾਲ ਇੱਕ ਤਰੀਕ ਫਿਕਸ ਨਹੀਂ ਕੀਤੀ ਜਾ ਸਕਦੀ? ਤੇ ਜੇ ਕੋਈ ਇਦਾਂ ਦਾ ਤਰੀਕਾ ਹੈ ਸਾਡੇ ਕੋਲ ਤਾਂ ਫਿਰ ਇਸ ਨੂੰ ਵਰਤਿਆ ਕਿਉਂ ਨਹੀਂ ਜਾ ਰਿਹਾ? ਜਾਣਾਂਗੇ ਸਭ ਕੁਝ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧੀਏ। ਦਰਅਸਲ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦਾ ਇੱਕ ਕੈਲੰਡਰ 2003 ਵਿੱਚ SGPC ਵੱਲੋਂ ਜਾਰੀ ਕੀਤਾ ਗਿਆ ਸੀ, ਜਿਸ ਨੂੰ ਇੱਕ Canadian Sikh retired software engineer Professor Pal Singh Purewal ji ਨੇ 1963 ਤੋਂ ਲੈ ਕੇ 2003 ਤੱਕ, ਯਾਨੀ ਕਿ 40 ਸਾਲ ਦੀ ਕੜੀ ਮਿਹਨਤ ਨਾਲ ਤਿਆਰ ਕੀਤਾ ਸੀ। ਇਸ ਕੈਲੰਡਰ ਨੂੰ ਨਾਮ ਦਿੱਤਾ ਗਿਆ ਸੀ Mool Nanakshahi calendar. ਤੇ ਇਸ ਕੈਲੰਡਰ ਦੇ ਮੁਤਾਬਕ ਸਿੱਖ ਪੰਥ ਦਾ ਹਰ ਦਿਨ ਤਿਉਹਾਰ ਗ੍ਰੈਗੋਰੀਅਨ ਕੈਲੰਡਰ, ਯਾਨੀ ਕਿ ਅੰਗਰੇਜ਼ੀ ਮਹੀਨਿਆਂ ਦੇ ਹਿਸਾਬ ਨਾਲ ਹਰ ਸਾਲ ਇੱਕ ਫਿਕਸ ਤਰੀਕ ਨੂੰ ਹੀ ਆਉਂਦਾ ਸੀ। ਪਰ ਕੁਝ ਕੁ ਸਾਲ ਲਾਗੂ ਰਹਿਣ ਤੋਂ ਬਾਅਦ 2010 ਵਿੱਚ ਇਸ nanakshahi calendar ਨੂੰ ਇੱਕ ਵਾਰ ਫੇਰ ਹਟਾ ਦਿੱਤਾ ਗਿਆ। ਪਰ ਹੁਣ ਤੁਸੀਂ ਕਹੋਗੇ ਕਿ nanakshahi calendar ਤਾਂ SGPC ਹੁਣ ਵੀ ਹਰ ਸਾਲ ਲਾਗੂ ਕਰਦੀ ਹੈ। ਦਰਅਸਲ ਜਿਹੜਾ ਕੈਲੰਡਰ ਸ਼੍ਰੋਮਣੀ ਕਮੇਟੀ ਹੁਣ ਲਾਗੂ ਕਰਦੀ ਹੈ, ਇਹ ਵੈਦਿਕ ਪਰੰਪਰਾ ਦੇ ਮੁਤਾਬਕ ਤਿਆਰ ਕੀਤੇ ਗਏ ਵਿਕਰਮ ਸੰਵਤ ਕੈਲੰਡਰ ਦੀ ਇਨ ਬਿਨ ਕਾਪੀ ਹੈ। ਬਸ ਨਾਮ ਬਦਲ ਕੇ ਇਸ ਨੂੰ ਪੰਜਾਬੀ ਵਿੱਚ ਛਾਪ ਦਿੱਤਾ ਜਾਂਦਾ ਹੈ। ਵੱਡੇ ਵੱਡੇ ਅਹੁਦਿਆਂ ਤੇ ਬੈਠੇ ਕੌਮ ਦੇ ਠੇਕੇਦਾਰਾਂ ਨੇ ਆਪਣੀ ਮਰਜ਼ੀ ਨਾਲ ਹੀ ਇਸ ਨੂੰ ਲਾਗੂ ਕਰਤਾ ਤੇ ਆਪਣੀ ਮਰਜ਼ੀ ਨਾਲ ਹੀ ਹਟਾਤਾ। ਪਰ ਪਿੰਡਾਂ ਸ਼ਹਿਰਾਂ 'ਚ ਵਸਣ ਵਾਲੀ ਆਮ ਸੰਗਤ ਦਾ ਕੀ? ਉਹਨਾਂ ਨੂੰ ਪੁੱਛਣਾ ਤਾਂ ਕੀ ਸੀ, ਕਿਸੇ ਨੇ ਦੱਸਣ ਦੀ ਵੀ ਲੋੜ ਨਹੀਂ ਸਮਝੀ ਕਿ ਆਖਰੇ nanakshahi calendar ਦਾ ਮਸਲਾ ਹੈ ਕੀ। ਕੀ ਸਾਡਾ ਪੰਥ ਸਿਰਫ ਉਹਨਾਂ ਉੱਚੇ ਅਹੁਦੇ ਤੇ ਬੈਠਿਆਂ ਧਰਮ ਦੇ ਠੇਕੇਦਾਰਾਂ ਦੀ ਜਗੀਰ ਬਣ ਕੇ ਰਹਿ ਗਿਆ ਹੈ। ਸੋ ਇਸੇ ਗੱਲ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਇਹ ਵੀਡੀਓ ਲੈ ਕੇ ਆਏ ਹਾਂ। ਹਾਲਾਂਕਿ ਕੈਲੰਡਰੀਕਲ ਸਾਇੰਸ ਇੱਕ ਬਹੁਤ ਹੀ ਕੰਪਲਿਕੇਟਿਡ ਵਿਸ਼ਾ ਹੈ, ਪਰ ਫਿਰ ਵੀ ਅਸੀਂ ਜਿੰਨਾ ਹੋ ਸਕੇ ਇਸ ਨੂੰ ਸਰਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਵੀਡੀਓ ਹੈ ਤਾਂ ਬੜਾ ਹੀ ਇੰਟਰਸਟਿੰਗ, ਬਸ ਤੁਹਾਨੂੰ ਥੋੜਾ ਜਿਹਾ ਧਿਆਨ ਲਾ ਕੇ ਇਸ ਨੂੰ ਸੁਣਨਾ ਪਊਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸਾਡੇ ਦਿਨ ਤਿਉਹਾਰ ਤੇ ਉਹਨਾਂ ਦੀਆਂ ਤਰੀਕਾਂ ਹਰ ਸਾਲ ਅੱਗੇ ਪਿੱਛੇ ਕਿਉਂ ਹੋ ਜਾਂਦੀਆਂ ਹਨ। ਦਰਅਸਲ ਵਿਸ਼ਵ ਪੱਧਰ ਤੇ ਮੁੱਖ ਤੌਰ ਤੇ ਤਿੰਨ ਤਰ੍ਹਾਂ ਦੇ ਕੈਲੰਡਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪਹਿਲਾ ਹੈ ਚੰਦਰਮਾ ਤੇ ਆਧਾਰਿਤ, ਯਾਨੀ ਕਿ ਲੂਨਾਰ ਕੈਲੰਡਰ, ਦੂਜਾ ਹੈ ਸੂਰਜ ਆਧਾਰਿਤ, ਯਾਨੀ ਕਿ ਸੋਲਰ ਕੈਲੰਡਰ, ਤੇ ਤੀਜਾ ਹੈ ਰੁੱਤਾਂ ਦੇ ਆਧਾਰ ਤੇ, ਯਾਨੀ ਕਿ ਸੀਜ਼ਨਲ ਕੈਲੰਡਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੰਦਰ ਆਧਾਰਿਤ ਕੈਲੰਡਰ ਦੀ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਚੰਦਰਮਾ ਧਰਤੀ ਦੇ ਆਲੇ ਦੁਆਲੇ ਚੱਕਰ ਕੱਟਦਾ ਹੈ, ਜਿਸ ਵਿੱਚ ਚੰਦਰਮਾ ਨੂੰ 29.53 ਦਿਨ ਦਾ ਸਮਾਂ ਲੱਗਦਾ ਹੈ, ਯਾਨੀ ਕਿ ਇੱਕ ਪੁੰਨਿਆ ਤੋਂ ਦੂਸਰੀ ਪੁੰਨਿਆ ਜਾਂ ਇੱਕ ਮੱਸਿਆ ਤੋਂ ਦੂਸਰੀ ਮੱਸਿਆ ਆਉਣ 'ਚ 29.53 ਦਿਨ ਲੱਗਦੇ ਹਨ। ਇਸ ਇੱਕ ਸਰਕਲ ਨੂੰ ਇੱਕ ਚੰਦਰਮਾਸ, ਯਾਨੀ ਕਿ ਇੱਕ ਚੰਦਰ ਮਹੀਨਾ ਕਿਹਾ ਜਾਂਦਾ ਹੈ। ਮਹੀਨੇ ਤਾਂ ਚੰਦਰਮਾਸ ਵਿੱਚ ਵੀ 12 ਹੀ ਹੁੰਦੇ ਹਨ। ਸੋ ਆਪਾਂ ਕੈਲਕੂਲੇਟ ਕਰ ਸਕਦੇ ਹਾਂ ਕਿ ਇੱਕ ਚੰਦਰ ਸਾਲ ਕਿੰਨੇ ਦਿਨਾਂ ਦਾ ਹੁੰਦਾ ਹੈ। 29.53 ਗੁਣਾ 12 ਬਰਾਬਰ 354.37 ਦਿਨ। ਰਾਊਂਡ ਫਿਗਰ ਵਿੱਚ ਲਈਏ ਤਾਂ 354 ਦਿਨ। ਤੇ ਜਿਹੜਾ ਸੂਰਜ ਆਧਾਰਿਤ ਅੰਗਰੇਜ਼ੀ ਸਾਲ ਹੁੰਦਾ ਹੈ, ਜਿਸ ਨੂੰ ਆਪਾਂ ਗ੍ਰੈਗੋਰੀਅਨ ਕੈਲੰਡਰ ਕਹਿੰਦੇ ਹਾਂ, ਉਹਦੇ 'ਚ ਹੁੰਦੇ ਹਨ 365 ਦਿਨ। ਸੋ ਸੂਰਜ ਸਾਲ ਤੇ ਚੰਦਰ ਸਾਲ ਦਾ ਫਰਕ ਹੋਇਆ 365 ਮਾਈਨਸ 354 ਬਰਾਬਰ 11 ਦਿਨ। ਇਹਦਾ ਮਤਲਬ ਕਿ ਚੰਦਰ ਸਾਲ ਸੂਰਜ ਸਾਲ ਤੋਂ ਹਰ ਕੈਲੰਡਰ ਈਅਰ ਵਿੱਚ 11 ਦਿਨ ਪਿੱਛੇ ਰਹਿ ਜਾਂਦਾ ਹੈ। ਤੇ ਇਸ ਫਰਕ ਨੂੰ ਦੂਰ ਕਰਨ ਲਈ ਹਰ ਤੀਸਰੇ ਚੰਦਰ ਸਾਲ ਵਿੱਚ ਇੱਕ ਮਹੀਨਾ ਵੱਧ ਜੋੜ ਦਿੱਤਾ ਜਾਂਦਾ ਹੈ, ਯਾਨੀ ਕਿ ਦੋ ਛੱਡ ਕੇ ਹਰ ਤੀਸਰਾ ਚੰਦਰ ਸਾਲ 13 ਮਹੀਨੇ ਦਾ ਹੁੰਦਾ ਹੈ। ਤੇ ਦੋਨਾਂ ਕੈਲੰਡਰਾਂ ਦਾ ਵਿਗੜਿਆ ਤਾਲਮੇਲ ਸਾਡੇ ਇਤਿਹਾਸਿਕ ਦਿਹਾੜਿਆਂ ਤੇ ਕਿਸ ਤਰ੍ਹਾਂ ਅਸਰ ਪਾਉਂਦਾ ਹੈ, ਆਓ ਵੇਖੀਏ। ਅਸੀਂ Shri Guru Gobind Singh ji ਦਾ ਪ੍ਰਕਾਸ਼ ਦਿਹਾੜਾ ਚੰਦਰ ਸਾਲ ਤੇ ਆਧਾਰਿਤ ਪੋਹ ਸੁਦੀ ਸੱਤਵੀਂ ਨੂੰ ਮਨਾਉਂਦੇ ਹਾਂ। ਫੋਰ ਐਗਜ਼ਾਮਪਲ, 2016 ਵਿੱਚ ਪੋਹ ਸੁਦੀ ਸੱਤਵੀਂ 16 ਜਨਵਰੀ ਨੂੰ ਬਣਦੀ ਸੀ, ਸੋ ਆਪਾਂ ਪ੍ਰਕਾਸ਼ ਦਿਹਾੜਾ 16 ਜਨਵਰੀ ਨੂੰ ਮਨਾਇਆ। ਚੰਦਰ ਸਾਲ ਹੁੰਦਾ ਹੈ 354 ਦਿਨ ਦਾ। ਸੋ ਅਗਲਾ ਗੁਰਪੁਰਬ ਆਊਗਾ 16 ਜਨਵਰੀ 2016 ਪਲੱਸ 355 ਦਿਨ, ਯਾਨੀ ਕਿ 5 ਜਨਵਰੀ 2017 ਨੂੰ। ਹੁਣ ਅਗਲੇ ਸਾਲ ਦੇ 354 ਦਿਨ ਹੋਰ ਜੋੜ ਦਈਏ ਤਾਂ ਤਰੀਕ ਬਣਦੀ ਹੈ 5 ਜਨਵਰੀ 2017 ਪਲੱਸ 354 ਦਿਨ ਬਰਾਬਰ 25 ਦਸੰਬਰ 2017। ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ 2017 ਵਿੱਚ Shri Guru Gobind Singh ji ਦਾ ਪ੍ਰਕਾਸ਼ ਦਿਹਾੜਾ ਸਾਲ ਵਿੱਚ ਦੋ ਵਾਰ ਆ ਰਿਹਾ ਹੈ ਤੇ ਅਗਲਾ ਸਾਲ ਹੁਣ ਉਹ ਤੀਜਾ ਸਾਲ ਹੈ ਜਦੋਂ ਆਪਾਂ ਇੱਕ ਮਹੀਨਾ ਵੱਧ ਐਡ ਕਰਾਂਗੇ, ਯਾਨੀ ਕਿ ਇਸ ਸਾਲ 354 ਦਿਨ ਪਲੱਸ 30 ਦਿਨ ਦਾ ਇੱਕ ਐਕਸਟਰਾ ਮਹੀਨਾ, ਯਾਨੀ ਕਿ ਇਹ ਸਾਲ ਬਣੂਗਾ 384 ਦਿਨ ਦਾ। ਸੋ 25 ਦਸੰਬਰ 2017 ਤੋਂ 84 ਦਿਨ ਲਾਈਏ ਤਾਂ ਇਹ ਬਣਦਾ ਹੈ 13 ਜਨਵਰੀ 2019।
ਹੁਣ ਤੁਸੀਂ ਕੁਝ ਨੋਟਿਸ ਕੀਤਾ, 2018 ਦਾ ਗੁਰਪੁਰਬ ਕਿੱਧਰ ਗਿਆ? ਉਸ ਸਾਲ ਗੁਰਪੁਰਬ ਆਊਗਾ ਹੀ ਨਹੀਂ, ਕਿਉਂਕਿ ਇੱਕ ਵਾਰ ਆਪਾਂ 2017 ਦੇ ਐਂਡ 'ਚ ਮਨਾ ਲਿਆ ਤੇ ਅਗਲੀ ਵਾਰ ਕਿਉਂਕਿ ਸਾਲ 13 ਮਹੀਨੇ ਦਾ ਸੀ, ਸੋ ਜਦੋਂ ਚੰਦਰ ਸਾਲ ਆਪਣੇ 13 ਮਹੀਨੇ ਪੂਰੇ ਕਰਕੇ ਵਾਪਸ ਪੋਹ ਸੁਦੀ 7ਵੀਂ ਤੇ ਆਇਆ, ਉਦੋਂ ਤੱਕ ਅੰਗਰੇਜ਼ੀ ਮਹੀਨਾ ਜਨਵਰੀ 'ਚ ਪਹੁੰਚ ਗਿਆ ਸੀ। I hope ਕਿ ਤੁਹਾਨੂੰ ਸਮਝ ਲੱਗ ਗਈ ਹੋਣੀ, ਨਹੀਂ ਤਾਂ ਇਹ ਸਾਰਾ ਮੈਟਰ ਇੱਕ ਦੋ ਵਾਰ ਅੱਗੇ ਪਿੱਛੇ ਕਰਕੇ ਵੇਖ ਲਿਓ, ਪਰ ਜਾਣਕਾਰੀ ਅਣਮੁੱਲੀ ਹੈ ਤੇ ਸਾਡੀ ਕੌਮ ਦੇ ਇੱਕ ਭਖਦੇ ਮੁੱਦੇ ਨਾਲ ਸੰਬੰਧ ਰੱਖਦੀ ਹੈ। ਤੇ ਤਰੀਕਾਂ ਦੀਆਂ ਇਹ ਗੜਬੜੀਆਂ ਕੋਈ ਇੱਕ ਦੋ ਵਾਰ ਨਹੀਂ ਆਉਣਗੀਆਂ। ਜੇ ਨਿਗਾਹ ਮਾਰੀਏ ਅਗਲੇ 100 ਸਾਲਾਂ ਦੇ ਕੈਲੰਡਰ ਤੇ, ਤਾਂ ਕੋਈ 27 ਸਾਲ ਇਦਾਂ ਦੇ ਆਉਣਗੇ ਜਦੋਂ ਆਪਾਂ ਦਸ਼ਮੇਸ਼ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸਾਲ ਵਿੱਚ ਦੋ ਵਾਰ ਮਨਾਵਾਂਗੇ, ਤੇ 27 ਸਾਲ ਹੀ ਇਦਾਂ ਦੇ ਆਉਣਗੇ ਜਦੋਂ ਸਾਨੂੰ ਇਹ ਪ੍ਰਕਾਸ਼ ਦਿਹਾੜਾ ਮਨਾਉਣ ਦਾ ਮੌਕਾ ਹੀ ਨਹੀਂ ਮਿਲਣਾ। ਸੋ ਇਹ ਸਾਡੇ ਪੰਥ ਦੇ ਲਈ ਇੱਕ ਹਾਸੋਹੀਣੀ ਜਿਹੀ ਸਥਿਤੀ ਬਣ ਜਾਂਦੀ ਹੈ ਕਿ ਕਿਸੇ ਸਾਲ ਤਾਂ ਪ੍ਰਕਾਸ਼ ਦਿਹਾੜਾ ਦੋ ਵਾਰ ਆ ਰਿਹਾ ਹੈ ਤੇ ਕਿਸੇ ਸਾਲ ਆ ਹੀ ਨਹੀਂ ਰਿਹਾ। ਤੇ ਜਿੱਦਾਂ ਕਿ ਹੁਣੇ ਆਪਾਂ ਗੱਲ ਕੀਤੀ ਸੀ, ਚੰਦਰ ਸਾਲ ਨੂੰ ਸੂਰਜੀ ਸਾਲ ਨਾਲ ਮਿਲਾਉਣ ਲਈ ਹਰ ਤੀਜੇ ਸਾਲ ਇੱਕ ਮਹੀਨਾ ਵੱਧ ਜੋੜ ਦਿੱਤਾ ਜਾਂਦਾ ਹੈ। ਇਸ ਐਕਸਟਰਾ ਮਹੀਨੇ ਨੂੰ ਮਲ ਮਾਸ ਕਿਹਾ ਜਾਂਦਾ ਹੈ। ਜਿਵੇਂ ਕਿ ਨਾਮ ਤੋਂ ਹੀ ਪਤਾ ਚੱਲ ਰਿਹਾ ਹੈ, ਮਲ ਮਤਲਬ ਅਸ਼ੁੱਧ। ਇਸ ਮਹੀਨੇ ਵਿੱਚ ਕੋਈ ਵੀ ਸ਼ੁਭ ਕਾਰਜ, ਕੋਈ ਦਿਨ ਤਿਉਹਾਰ ਕੁਝ ਵੀ ਨਹੀਂ ਮਨਾਇਆ ਜਾਂਦਾ। ਤੇ ਜਦੋਂ ਬਿਨਾਂ ਸੋਚੇ ਸਮਝੇ ਅਸੀਂ ਇਸ ਹਿੰਦੂ ਕੈਲੰਡਰ ਨੂੰ ਕਾਪੀ ਮਾਰਦੇ ਹਾਂ, ਤਾਂ ਸਾਡੇ ਆਪਣੇ ਦਿਨ ਦਿਹਾੜੇ ਵਿਗੜ ਜਾਂਦੇ ਹਨ। ਫੋਰ ਐਗਜ਼ਾਮਪਲ, ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਜੇਠ ਸੁਦੀ ਚੌਥ ਨੂੰ ਮਨਾਉਂਦੇ ਹਾਂ। ਇਹ ਗੱਲ ਹੈ 2018 ਦੀ। 2018 ਨੂੰ ਜੇਠ ਦਾ ਮਹੀਨਾ ਦੋ ਵਾਰ ਆਉਂਦਾ ਸੀ। ਹੁਣ ਸਭ ਤੋਂ ਪਹਿਲਾਂ ਕਨਫਿਊਜ਼ਨ ਤਾਂ ਇਹ ਕਿ ਸ਼ਹੀਦੀ ਦਿਹਾੜਾ ਮਨਾਉਣਾ ਕਿਹੜੇ ਮਹੀਨੇ ਵਿੱਚ ਹੈ, ਜਿਹੜਾ ਜੇਠ ਦਾ ਮਹੀਨਾ ਪਹਿਲਾਂ ਆਊਗਾ ਉਹਦੇ 'ਚ ਜਾਂ ਦੂਸਰੇ 'ਚ। ਸੋ ਇਹ ਸਿਸਟਮ ਹਿੰਦੂ ਵਿਦਵਾਨਾਂ ਨੇ ਇਸ ਤਰ੍ਹਾਂ ਬਣਾਇਆ ਹੈ ਕਿ ਜਦੋਂ ਇੱਕੋ ਜਿਹੇ ਦੋ ਮਹੀਨੇ ਇਕੱਠੇ ਆ ਜਾਣ ਤਾਂ ਹਨੇਰਾ ਤੇ ਚਾਨਣ, ਹਨੇਰਾ ਤੇ ਚਾਨਣ, ਇਸ ਨਾਲ ਚੰਦਰਮਾਸ ਦੇ ਚਾਰ ਪੱਖ ਬਣਦੇ ਹਨ। ਜਿਹੜੇ ਵਿਚਕਾਰਲੇ ਦੋ ਪੱਖ ਹਨ, ਇਹ ਮਲ ਮਾਸ ਵਿੱਚ ਗਿਣੇ ਜਾਂਦੇ ਹਨ, ਯਾਨੀ ਕਿ ਇਹਨਾਂ ਦੋਨਾਂ ਵਿਚਕਾਰਲੇ ਪੱਖਾਂ ਵਿੱਚ ਕੋਈ ਵੀ ਸ਼ੁਭ ਦਿਹਾੜਾ ਨਹੀਂ ਮਨਾਇਆ ਜਾ ਸਕਦਾ। ਇਸ ਲਈ ਹਿੰਦੂ ਕੈਲੰਡਰ ਵਿੱਚ ਸ਼ਹੀਦੀ ਦਿਹਾੜਾ ਵਿਖਾਇਆ ਸੀ ਚੌਥੇ ਐਂਡ ਵਾਲੇ ਪੱਖ ਵਿੱਚ 17 ਜੂਨ ਦਾ। ਪਰ ਸ਼ਹੀਦੀ ਲਈ ਲਾਹੌਰ ਜਾਣ ਤੋਂ ਪਹਿਲਾਂ ਪੰਚਮ ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਿਆਈ ਬਖਸ਼ ਕੇ ਗਏ ਸਨ। ਇਹ ਗੁਰਿਆਈ ਦੀ ਰਸਮ ਸ਼ਹੀਦੀ ਦਿਹਾੜੇ ਤੋਂ ਕੋਈ 5-6 ਦਿਨ ਪਹਿਲਾਂ ਦੀ ਬਣਦੀ ਸੀ, ਪਰ ਉੱਥੇ ਤਾਂ ਹੁਣ ਵਿਖਾ ਨਹੀਂ ਸਕਦੇ ਕਿਉਂਕਿ ਵਿੱਚ ਮਲ ਮਾਸ ਆ ਜਾਂਦਾ ਹੈ। ਸੋ ਉਹਨਾਂ ਗੁਰਿਆਈ ਦੀ ਰਸਮ ਦਾ ਦਿਨ ਚੱਕ ਕੇ ਪਹਿਲੇ ਮਾਸ ਵਿੱਚ ਵਿਖਾ ਦਿੱਤਾ, ਜਿਸ ਨਾਲ ਦੋਨਾਂ ਦਿਹਾੜਿਆਂ ਦੇ ਵਿੱਚ 40 ਦਿਨਾਂ ਤੋਂ ਵੱਧ ਦਾ ਫਰਕ ਆ ਗਿਆ। ਸਾਡੇ SGPC ਦੇ ਵਿਦਵਾਨਾਂ ਨੇ ਤੇ ਅੱਖਾਂ ਬੰਦ ਕਰਕੇ ਉਸੇ ਹਿੰਦੂ ਕੈਲੰਡਰ ਨੂੰ ਹੀ ਡਿੱਟੋ ਕਾਪੀ ਕਰਕੇ ਆਪਣਾ nanakshahi calendar ਜਾਰੀ ਕਰਤਾ। ਪਰ ਅੱਜ ਕੱਲ੍ਹ ਸੰਗਤ ਬਹੁਤ ਜਾਗਰਤ ਹੋ ਗਈ ਹੈ ਤੇ ਜਦੋਂ ਸੰਗਤ ਵੱਲੋਂ ਸਵਾਲ ਖੜ੍ਹੇ ਕੀਤੇ ਗਏ ਤਾਂ SGPC ਨੂੰ ਭਾਜੜਾਂ ਪੈ ਗਈਆਂ ਤੇ ਫਿਰ ਹੜਬੜੀ ਵਿੱਚ ਇਹ ਦਿਹਾੜਾ 17 ਜੂਨ ਦੀ ਥਾਂ 7 ਜੂਨ ਨੂੰ ਨਿਰਧਾਰਤ ਕੀਤਾ ਗਿਆ। ਇਸੇ ਲਈ Mool Nanakshahi calendar ਨੂੰ ਸਪੋਰਟ ਕਰਨ ਵਾਲੇ ਵਿਦਵਾਨ ਕਹਿੰਦੇ ਹਨ ਕਿ ਜਿੰਨਾ ਚਿਰ ਤੱਕ ਇਸ ਸਮੱਸਿਆ ਦਾ ਹੱਲ ਨਹੀਂ ਕੱਢਿਆ ਜਾਂਦਾ, ਓਨਾ ਚਿਰ ਸਾਡੇ ਦਿਨ ਤਿਉਹਾਰਾਂ ਨਾਲ ਇਸ ਤਰ੍ਹਾਂ ਦੀਆਂ ਗੜਬੜੀਆਂ ਹੁੰਦੀਆਂ ਹੀ ਰਹਿਣਗੀਆਂ। ਇਹ ਤਾਂ ਗੱਲ ਹੋਈ ਚੰਦਰ ਆਧਾਰਿਤ ਸਾਲ ਦੀ। ਹੁਣ ਗੱਲ ਕਰਦੇ ਹਾਂ ਸੂਰਜ ਤੇ ਆਧਾਰਿਤ ਵਿਕਰਮ ਸੰਵਤ ਕੈਲੰਡਰ ਦੀ। ਕਲੀਅਰ ਤਾਂ ਕਿਸੇ ਨੂੰ ਵੀ ਨਹੀਂ ਪਤਾ, ਪਰ ਮੰਨਿਆ ਜਾਂਦਾ ਹੈ ਕਿ ਇਹ ਕੈਲੰਡਰ ਗੁਪਤ ਵੰਸ਼ ਦੇ ਸਮਰਾਟ ਚੰਦਰਗੁਪਤ ਵਿਕਰਮਾਦਿੱਤਿਆ ਦੇ ਰਾਜਗੱਦੀ ਤੇ ਬੈਠਣ ਦੇ ਸਮੇਂ ਤੋਂ ਸ਼ੁਰੂ ਹੁੰਦਾ ਹੈ। ਵਿਕਰਮ ਸੰਵਤ ਕੈਲੰਡਰ ਧਰਤੀ ਦੇ ਸੂਰਜ ਦੇ ਦੁਆਲੇ ਘੁੰਮਣ ਦੇ ਸਮੇਂ ਨੂੰ ਮਿੱਥ ਕੇ ਤਿਆਰ ਕੀਤਾ ਗਿਆ ਹੈ। ਜੇ ਆਪਾਂ ਡੀਪ ਕੈਲਕੂਲੇਸ਼ਨ ਦੇ ਚੱਕਰ ਵਿੱਚ ਨਾ ਪਈਏ, ਜੋ ਕਿ ਆਪਣੇ ਬਾਹਲਾ ਕੰਮ ਵੀ ਨਹੀਂ ਆਉਣੀ, ਤਾਂ ਮੋਟਾ-ਮੋਟਾ ਵਿਕਰਮੀ ਸਾਲ ਦੀ ਲੰਬਾਈ 365.25 ਦਿਨ ਮਿੱਥ ਲਈ ਗਈ ਹੈ। ਹਾਂਜੀ, ਬਿਲਕੁਲ ਠੀਕ ਸੁਣਿਆ ਤੁਸੀਂ, ਇਹ ਮਿੱਥਿਆ ਹੋਇਆ ਸਮਾਂ ਹੈ 365.25 ਦਿਨ। ਜਦਕਿ ਤੀਸਰਾ ਮੌਸਮੀ ਕੈਲੰਡਰ, ਉਸ ਵਿੱਚ ਸਾਲ ਦੀ ਲੰਬਾਈ ਹੁੰਦੀ ਹੈ 365.2422 ਦਿਨ, ਜੋ ਕਿ ਬਿਲਕੁਲ ਐਕੂਰੇਟ ਸਮਾਂ ਹੈ। ਪਰ ਇਸ ਮੌਸਮੀ ਸਾਲ ਦੀ ਗਣਨਾ ਹੁੰਦੀ ਕਿਵੇਂ? ਸੇਮ ਟੂ ਸੇਮ ਸੂਰਜੀ ਸਾਲ ਦੀ ਤਰ੍ਹਾਂ ਹੀ, ਜਦੋਂ ਧਰਤੀ ਸੂਰਜ ਦੇ ਆਲੇ ਦੁਆਲੇ ਇੱਕ ਚੱਕਰ ਪੂਰਾ ਕਰਦੀ ਹੈ ਤਾਂ ਇੱਕ ਮੌਸਮੀ ਸਾਲ ਮੰਨਿਆ ਜਾਂਦਾ ਹੈ। ਪਰ ਕਈ ਸੁਧਾਰਾਂ ਤੋਂ ਬਾਅਦ ਤਿਆਰ ਕੀਤਾ ਗਿਆ ਇਹ ਤਰੀਕਾ ਬਿਲਕੁਲ ਐਕੂਰੇਟ ਸਮਾਂ ਦੱਸਦਾ ਹੈ। ਹੁਣ ਮਸਲਾ ਇਹ ਹੈ ਕਿ ਮੌਸਮੀ ਸਾਲ ਵਿਕਰਮੀ ਸਾਲ ਨਾਲੋਂ ਥੋੜਾ ਜਿਹਾ ਛੋਟਾ ਹੈ। ਇੱਕ ਸਾਲ ਵਿੱਚ ਕੋਈ 24 ਮਿੰਟ ਦਾ ਫਰਕ ਪੈਂਦਾ ਹੈ, ਯਾਨੀ ਕਿ ਹਰ 62 ਸਾਲ ਤੋਂ ਬਾਅਦ ਮੌਸਮੀ ਸਾਲ ਇੱਕ ਦਿਨ ਪਿੱਛੇ ਰਹਿ ਜਾਂਦਾ ਹੈ। ਹੁਣ ਇੱਕ ਆਮ ਮਨੁੱਖ ਦੀ ਔਸਤ ਉਮਰ ਦੇ ਹਿਸਾਬ ਨਾਲ ਤਾਂ ਇਹ ਫਰਕ ਨਾ ਦੇ ਬਰਾਬਰ ਹੈ, ਪਰ ਜਦੋਂ ਆਪਾਂ ਵੱਡੀ ਤਸਵੀਰ ਤੇ ਨਜ਼ਰ ਮਾਰਦੇ ਹਾਂ ਤਾਂ ਅਸਲ ਫਰਕ ਨਜ਼ਰ ਆਉਂਦਾ ਹੈ ਕਿ ਮਹੀਨਿਆਂ ਦੇ ਹਿਸਾਬ ਨਾਲ ਰੁੱਤਾਂ ਪਿੱਛੇ ਖਿਸਕਦੀਆਂ ਜਾ ਰਹੀਆਂ ਹਨ। ਤੇ ਜੇ ਗੱਲ ਕਰੀਏ ਸਾਡੀ ਪਵਿੱਤਰ Gurbani ਦੀ, ਤਾਂ ਰੁੱਤ ਸ਼ਲੋਕ ਪਾਤਸ਼ਾਹੀ ਪੰਜਵੀਂ, 12 ਮਾਸ ਪਾਤਸ਼ਾਹੀ ਪੰਜਵੀਂ ਤੇ 12 ਮਾਸ ਪਾਤਸ਼ਾਹੀ ਪਹਿਲੀ, ਇਹਨਾਂ ਸਾਰੀਆਂ ਪਵਿੱਤਰ ਬਾਣੀਆਂ ਦਾ ਸਿੱਧਾ ਸੰਬੰਧ ਰੁੱਤਾਂ ਦੇ ਨਾਲ ਹੈ। ਫੋਰ ਐਗਜ਼ਾਮਪਲ, ਖਗੋਲ ਵਿਗਿਆਨ ਵਿੱਚ ਇੱਕ ਰਥ ਫਿਰਨ ਦੀ ਘਟਨਾ ਹੁੰਦੀ ਹੈ ਜਦੋਂ ਧਰਤੀ ਆਪਣੀ ਦਿਸ਼ਾ ਬਦਲਦੀ ਹੈ। ਇਹ ਦਿਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਕਾਲ ਵਿੱਚ 15 ਹਾੜ ਨੂੰ ਆਉਂਦਾ ਸੀ। Shri Guru Gobind Singh ji ਦੇ ਜੀਵਨ ਕਾਲ ਵਿੱਚ ਇਹ 13 ਹਾੜ ਨੂੰ ਹੋ ਗਿਆ। ਵਰਤਮਾਨ ਸਮੇਂ ਵਿੱਚ ਇਹ ਦਿਨ 7 ਹਾੜ ਨੂੰ ਆਉਂਦਾ ਹੈ ਤੇ ਆਉਣ ਵਾਲੇ 2-300 ਸਾਲਾਂ ਨੂੰ ਇਹ ਜੇਠ ਦੇ ਮਹੀਨੇ ਵਿੱਚ ਚਲਾ ਜਾਊਗਾ। ਇਸੇ ਰਥ ਫਿਰਨ ਦੀ ਘਟਨਾ ਤੇ ਹੀ Gurbani ਦਾ ਇੱਕ ਸ਼ਲੋਕ ਹੈ ਜੋ ਕਿ ਹਾੜ ਦੇ ਮਹੀਨੇ ਵਿੱਚ ਪੜਿਆ ਜਾਂਦਾ ਹੈ, ਰਥ ਫਿਰੈ ਛਾਇਆ ਧਨ ਤਾਕੈ। ਧਨ ਇੱਥੇ ਕਿਹਾ ਗਿਆ ਹੈ ਇਸਤਰੀ ਨੂੰ। ਸੋਚ ਕੇ ਵੇਖੀਏ ਕਿ ਉਦੋਂ ਕਿਹੋ ਜਿਹੀ ਹਾਸੋਹੀਣੀ ਸਥਿਤੀ ਬਣ ਜਾਊਗੀ ਜਦੋਂ ਸਾਡੇ ਬੱਚੇ ਕਹਿਣਗੇ ਕਿ ਬਾਬਾ ਜੀ ਅੱਜ ਹਾੜ ਵਿੱਚ ਕਿਉਂ ਪੜ ਰਹੇ ਹਨ ਰਥ ਫਿਰੇ, ਰਥ ਤਾਂ ਪਿੱਛੇ ਜੇਠ ਵਿੱਚ ਹੀ ਫਿਰ ਗਿਆ। ਤੇ ਆ 2-300 ਸਾਲ ਸੁਣਨ ਵਿੱਚ ਬੜਾ ਲੰਬਾ ਸਮਾਂ ਲੱਗਦਾ ਹੈ, ਪਰ ਇਤਿਹਾਸਿਕ ਨਜ਼ਰੀਏ ਨਾਲ ਇਹ ਕੁਝ ਵੀ ਨਹੀਂ। ਤੁਸੀਂ ਹਿਸਾਬ ਲਾ ਕੇ ਵੇਖੋ ਕਿ 200 ਸਾਲ ਤਾਂ ਸਾਡੇ ਤੇ ਗੋਰੇ ਹੀ ਰਾਜ ਕਰ ਗਏ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖ ਕੇ ਹੀ ਪ੍ਰੋਫੈਸਰ Pal Singh Purewal ਜੀ ਨੇ 40 ਸਾਲ ਦੀ ਮਿਹਨਤ ਨਾਲ ਗ੍ਰੈਗੋਰੀਅਨ ਤੇ ਵਿਕਰਮ ਸੰਵਤ ਕੈਲੰਡਰ ਦਾ ਸੁਮੇਲ ਕਰਕੇ ਤੇ ਉਹਦੇ ਵਿੱਚ ਆਪਣੀਆਂ ਕੈਲਕੂਲੇਸ਼ਨਾਂ ਜੋੜ ਕੇ ਇੱਕ ਨਵਾਂ ਕੈਲੰਡਰ ਤਿਆਰ ਕੀਤਾ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ nanakshahi calendar. ਤੇ ਇਸ ਨੂੰ ਖਾਲਸਾ ਪੰਥ ਦੀ 320 ਵਰ੍ਹੇਗੰਢ ਦੇ ਮੌਕੇ ਤੇ 1999 ਵਿੱਚ ਜਾਰੀ ਕੀਤਾ ਗਿਆ ਸੀ।
ਪਰ ਸਿੱਖ ਪੰਥ ਸਨਾਤਨ ਤੋਂ ਵਖਰੇਵੇਂ 'ਚ ਕੋਈ ਕਦਮ ਚੁੱਕ ਲਵੇ, ਇਹ ਸਾਡੇ ਪੰਥ ਤੇ ਕਾਬਜ ਰਾਜਸੀ ਤਾਕਤਾਂ ਨੂੰ ਕਿਵੇਂ ਬਰਦਾਸ਼ਤ ਹੁੰਦਾ? ਸੋ RSS ਮੁਖੀ ਕੇਐਸ ਸੁਦਰਸ਼ਨ ਦੀ ਸ਼ਹਿ ਤੇ ਸਾਡੇ ਆਪਣੇ ਪੰਥ ਦੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ ਅਕਾਲੀ ਦਲ ਦੇ ਥਰੂ SGPC ਤੇ ਇਸ ਕੈਲੰਡਰ ਨੂੰ ਹਟਾਉਣ ਲਈ ਦਬਾਅ ਪਾਉਣਾ ਸ਼ੁਰੂ ਕੀਤਾ। ਤੇ ਸਾਡੀ ਸ਼੍ਰੋਮਣੀ ਕਮੇਟੀ ਤੇ ਰਾਜਨੀਤਿਕ ਧਿਰਾਂ ਦਾ ਕਿੰਨਾ ਕੁ ਦਬਾਅ ਹੈ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਸੋ ਇਸ ਦਬਾਅ ਦੇ ਚਲਦਿਆਂ 2010 ਵਿੱਚ ਇਸ nanakshahi calendar ਨੂੰ ਹਟਾ ਕੇ SGPC ਨੇ ਆਪਣਾ ਇੱਕ ਅੱਧ ਕੱਚਾ ਜਿਹਾ ਕੈਲੰਡਰ ਲਾਗੂ ਕੀਤਾ। ਕਿਉਂਕਿ ਇਹ ਕੈਲੰਡਰ ਹੜਬੜੀ ਵਿੱਚ ਜਾਰੀ ਕੀਤਾ ਗਿਆ ਸੀ, ਸੋ ਇਹਦੇ ਵਿੱਚ ਅਕਸਰ ਹੀ ਗੜਬੜੀਆਂ ਹੋ ਜਾਇਆ ਕਰਦੀਆਂ ਸਨ, ਜਿਸ ਨਾਲ ਆਏ ਦਿਨ ਸੰਗਤ ਦੀਆਂ ਨਾਰਾਜ਼ਗੀਆਂ ਝੇਲਣੀਆਂ ਪੈਂਦੀਆਂ ਸਨ। ਸੋ 2014 ਵਿੱਚ ਫਿਰ ਇਸ ਕੈਲੰਡਰ ਨੂੰ ਵੀ ਹਟਾ ਕੇ ਇੱਕ ਨਵਾਂ ਕੈਲੰਡਰ ਜਾਰੀ ਕੀਤਾ ਗਿਆ, ਜੋ ਕਿ ਇਨ ਬਿਨ ਸਨਾਤਨ ਧਰਮ ਦੇ ਵਿਕਰਮ ਸੰਵਤ ਕੈਲੰਡਰ ਦੀ ਕਾਪੀ ਸੀ, ਬਸ ਉਹਦੇ ਮੱਥੇ ਤੇ ਲੇਬਲ ਲੱਗਿਆ ਹੈ ਕਿ ਇਹ nanakshahi calendar ਹੈ। ਤੇ ਜੇ ਕੋਈ ਸਾਡਾ ਧਾਰਮਿਕ ਆਗੂ ਇਹਨਾਂ ਰਾਜਸੀ ਤਾਕਤਾਂ ਦੇ ਬਣਾਏ ਦਾਇਰੇ ਤੋਂ ਬਾਹਰ ਜਾ ਕੇ ਕੌਮੀ ਮੁੱਦਿਆਂ ਦੀ ਗੱਲ ਕਰਦਾ ਹੈ, ਤਾਂ ਉਸ ਨੂੰ ਤੁਰੰਤ ਹੀ ਆਪਣੇ ਅਹੁਦੇ ਤੋਂ ਫਾਰਗ ਹੋ ਕੇ ਆਪਣੇ ਘਰ ਨੂੰ ਤੋਰ ਦਿੱਤਾ ਜਾਂਦਾ ਹੈ। ਉਦਾਹਰਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੀ ਇੱਕ ਹੋਰ ਜਥੇਦਾਰ ਭਾਈ ਜੋਗਿੰਦਰ ਸਿੰਘ ਜੀ ਵੇਦਾਂਤੀ ਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਭਾਈ ਬਲਵੰਤ ਸਿੰਘ ਜੀ ਨੰਦਗੜ੍ਹ। ਪਰ ਜਿਹੜੇ ਗੁਰਦੁਆਰੇ SGPC ਦੀ ਪਹੁੰਚ ਤੋਂ ਬਾਹਰ ਹਨ, ਜਿਵੇਂ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਮਲੇਸ਼ੀਅਨ ਗੁਰਦੁਆਰਾ ਪਰਿਸ਼ਦ, ਇੰਟਰਨੈਸ਼ਨਲ ਸਿੱਖ ਕਾਉਂਸਲ, ਇੱਥੇ ਅੱਜ ਵੀ ਪ੍ਰੋਫੈਸਰ ਪੁਰੇਵਾਲ ਜੀ ਦਾ ਕੈਲੰਡਰ ਹੀ ਵਰਤਿਆ ਜਾਂਦਾ ਹੈ ਤੇ ਇਸ ਕਾਰਜ ਲਈ ਉਹਨਾਂ ਨੂੰ ਕੌਮ ਦੀਆਂ ਕਈ ਵੱਡੇ ਵੱਡੇ ਇੰਟਰਨੈਸ਼ਨਲ ਸਟੇਜਾਂ ਤੋਂ ਸਨਮਾਨਿਤ ਵੀ ਕੀਤਾ ਗਿਆ ਹੈ। ਇੱਥੋਂ ਤੱਕ ਕਿ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਜਦੋਂ ਪਾਕਿਸਤਾਨ ਦੇ ਇਸਲਾਮਿਕ ਸੰਗਠਨਾਂ ਨੂੰ ਆਪਣੇ ਹਿਜਰੀ ਕੈਲੰਡਰ ਵਿੱਚ ਵੀ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਸਨ, ਤਾਂ ਉਹਨਾਂ ਨੇ ਵੀ ਪ੍ਰੋਫੈਸਰ ਪੁਰੇਵਾਲ ਸਾਹਿਬ ਨਾਲ ਹੀ ਸੰਪਰਕ ਕੀਤਾ ਤੇ 2 ਸਾਲ ਤੱਕ ਇਹਨਾਂ ਦੇ ਸਿਧਾਂਤਾਂ ਤੇ ਆਪਣੇ ਵਿਦਵਾਨਾਂ ਤੋਂ ਰਿਸਰਚ ਕਰਾਉਣ ਤੋਂ ਬਾਅਦ ਵਿੱਚ 2007 ਵਿੱਚ ਪ੍ਰੋਫੈਸਰ ਪੁਰੇਵਾਲ ਜੀ ਨੂੰ ਇੱਕ ਹਿਜਰੀ ਕੈਲੰਡਰ ਬਣਾਉਣ ਦੀ ਪੇਸ਼ਕਸ਼ ਕੀਤੀ ਗਈ ਤੇ ਫਿਰ ਪਾਕਿਸਤਾਨ ਵਿੱਚ ਇੱਕ ਬਹੁਤ ਵੱਡਾ ਸਮਾਗਮ ਆਰਗੇਨਾਈਜ਼ ਕਰਕੇ ਸੈਂਟਰ ਦੇ ਵੱਡੇ ਵੱਡੇ ਮਿਨਿਸਟਰ, ਵੱਡੇ ਵੱਡੇ ਵਿਦਵਾਨ ਤੇ ਨਿਊਕਲੀਅਰ ਸਾਇੰਟਿਸਟਾਂ ਦੀ ਮੌਜੂਦਗੀ ਵਿੱਚ ਪ੍ਰੋਫੈਸਰ ਪੁਰੇਵਾਲ ਜੀ ਦਾ ਹਿਜਰੀ ਕੈਲੰਡਰ ਜਾਰੀ ਕੀਤਾ ਗਿਆ। ਤੇ ਅੱਜ ਵੀ ਪਾਕਿਸਤਾਨ ਦੀ ਦਿਆਲ ਸਿੰਘ ਯੂਨੀਵਰਸਿਟੀ ਦੀ ਲਾਇਬ੍ਰੇਰੀ ਵਿੱਚ, ਜਿੱਥੇ ਪਾਕਿਸਤਾਨ ਦੇ ਵੱਡੇ ਵੱਡੇ ਵਿਦਵਾਨਾਂ ਦੀਆਂ ਤਸਵੀਰਾਂ ਲੱਗੀਆਂ ਹਨ, ਉੱਥੇ ਲਾਇਬ੍ਰੇਰੀ ਦੇ ਇੱਕ ਮੇਨ ਹਿੱਸੇ ਵਿੱਚ ਪ੍ਰੋਫੈਸਰ ਪੁਰੇਵਾਲ ਜੀ ਦੀ ਇੱਕ ਵੱਡੀ ਤਸਵੀਰ ਲਾ ਕੇ ਉਹਨਾਂ ਦੀ ਇਸ ਖੋਜ ਨੂੰ ਸਨਮਾਨ ਬਖਸ਼ਿਆ ਗਿਆ ਹੈ। ਤੇ ਇਸ ਮੁੱਦੇ ਤੇ ਸਾਡੇ ਆਪਣੇ ਕੀ ਕਰ ਰਹੇ ਹਨ? ਆਪਣੇ ਜੀਵਨ ਦੇ 40 ਸਾਲ ਲਾ ਕੇ ਕੌਮ ਦੀ ਝੋਲੀ ਵਿੱਚ ਇੱਕ ਨਵੀਨਤਮ ਖੋਜ ਪਾਉਣ ਵਾਲੇ ਸੇਵਕ ਦਾ ਸਤਿਕਾਰ ਤਾਂ ਕੀ ਕਰਨਾ ਸੀ, ਪੁਰੇਵਾਲ ਸਾਹਿਬ ਦੀਆਂ ਯੰਗ ਏਜ ਦੀਆਂ ਕਲੀਨ ਸ਼ੇਵ ਵਾਲੀਆਂ ਫੋਟੋਆਂ ਵਿਖਾ ਕੇ ਉਹਨਾਂ ਤੇ ਤੋਹਮਤਾਂ ਲਾਈਆਂ ਜਾ ਰਹੀਆਂ ਹਨ ਕਿ ਇਹ ਸਿੱਖ ਨਹੀਂ, ਇੱਕ ਬਹਿਰੂਪੀਆ ਹੈ, ਇਹ ਕੌਮ ਨੂੰ ਭਟਕਾਉਣ ਦੀਆਂ ਸਾਜ਼ਿਸ਼ਾਂ ਕਰ ਰਿਹਾ ਹੈ। ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਕੇਸ ਸਾਨੂੰ ਗੁਰੂ ਸਾਹਿਬ ਦੀ ਬਖਸ਼ੀ ਹੋਈ ਇੱਕ ਅਣਮੁੱਲੀ ਦਾਤ ਹੈ, ਪਰ ਜੇ ਸਿਰਫ ਬਾਣਾ ਤੇ ਕੇਸ ਹੀ ਸਿੱਖੀ ਦੀ ਪਛਾਣ ਹਨ, ਤਾਂ ਇਤਿਹਾਸ ਵਿੱਚ ਉਹਨਾਂ ਲੋਕਾਂ ਦੀ ਕਮੀ ਨਹੀਂ ਜਿਨ੍ਹਾਂ ਵੱਡੇ ਵੱਡੇ ਦਾੜ੍ਹੇ ਤੇ ਕੇਸ ਰੱਖ ਕੇ ਕੌਮ ਨਾਲ ਵਿਸਾਹਘਾਤ ਕੀਤਾ। ਪਰ ਜੇ ਆਪਾਂ ਸਿਰਫ ਇੱਕੋ ਪੱਖ ਦੀ ਗੱਲ ਕਰੀਏ, ਫਿਰ ਇਹ ਤਾਂ ਇੱਕ ਤਰੀਕੇ ਨਾਲ ਅਧੂਰੀ ਜਾਣਕਾਰੀ ਦੇ ਕੇ ਸੱਚਾਈ ਤੋਂ ਓਹਲਾ ਰੱਖਣ ਵਾਲੀ ਗੱਲ ਹੋ ਜੂਗੀ। ਦਰਅਸਲ ਪੁਰੇਵਾਲ ਸਾਹਿਬ ਦੇ ਬਣਾਏ nanakshahi calendar ਨੂੰ ਨਾ ਮੰਨਣ ਵਾਲੇ ਵਿਦਵਾਨ ਇਹ ਕਹਿੰਦੇ ਹਨ ਕਿ ਸਾਡੇ ਗੁਰੂ ਸਾਹਿਬਾਨ ਤੇ ਹੋਰ ਵਿਦਵਾਨਾਂ ਨੇ Gurbani ਦੀ ਰਚਨਾ ਕਰਦੇ ਸਮੇਂ ਵਿਕਰਮ ਸੰਵਤ ਕੈਲੰਡਰ ਦੀ ਹੀ ਵਰਤੋਂ ਕੀਤੀ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਥਾਂ-ਥਾਂ ਤੇ ਇਸ ਗੱਲ ਦਾ ਜ਼ਿਕਰ ਮਿਲਦਾ ਹੈ, ਜੋ ਕਿ 100% ਸਹੀ ਗੱਲ ਹੈ। ਇਸੇ ਕਰਕੇ ਹੀ ਉਹ ਕਹਿੰਦੇ ਹਨ ਕਿ ਜਿਹੜੀ ਰੀਤ ਸਾਡੇ ਗੁਰੂ ਸਾਹਿਬਾਨਾਂ ਨੇ ਤੋਰੀ ਹੈ, ਉਸ ਨੂੰ ਬਦਲਣਾ ਨਹੀਂ ਚਾਹੀਦਾ। ਇਸ ਸਵਾਲ ਦੇ ਜਵਾਬ ਵਿੱਚ ਪੁਰੇਵਾਲ ਸਾਹਿਬ ਕਹਿੰਦੇ ਹਨ ਕਿ ਵਿਕਰਮ ਸੰਵਤ ਕੈਲੰਡਰ ਸਿਰਫ ਮਹੀਨੇ ਤੇ ਸਾਲਾਂ ਨੂੰ ਨਾਪਣ ਦੀ ਇੱਕ ਯੂਨਿਟ ਹੈ। ਇਸ ਨੂੰ ਗੁਰੂ ਸਾਹਿਬਾਨਾਂ ਨੇ ਆਪ ਬਣਾਇਆ ਨਹੀਂ, ਸਿਰਫ ਵਰਤਿਆ ਹੈ। ਠੀਕ ਉਸੇ ਤਰ੍ਹਾਂ ਹੀ ਜਿਵੇਂ ਸਾਨੂੰ ਗੁਰੂ ਸਾਹਿਬਾਨਾਂ ਦੀਆਂ ਰਚਨਾਵਾਂ ਵਿੱਚ ਮਣ, ਸੇਰ, ਤੋਲਾ, ਮਾਸਾ ਅਤੇ ਕੋਸ, ਇਹਨਾਂ ਸਾਰੀਆਂ ਯੂਨਿਟਾਂ ਦੀ ਵਰਤੋਂ ਦੇਖਣ ਨੂੰ ਮਿਲਦੀ ਹੈ। ਪਰ ਜੇ ਅਸੀਂ ਕੋਸ ਤੋਂ ਪਹਿਲਾਂ ਮੀਲਾਂ ਤੇ ਆਏ ਤੇ ਮੀਲਾਂ ਤੋਂ ਅੱਜ ਕਿਲੋਮੀਟਰ ਦੀ ਵਰਤੋਂ ਕਰ ਰਹੇ ਹਾਂ। ਮਣ ਦੀ ਥਾਂ ਕੁਇੰਟਲ, ਸੇਰ ਦੀ ਥਾਂ ਕਿਲੋਗ੍ਰਾਮ ਤੇ ਤੋਲੇ ਦੀ ਥਾਂ ਮਿਲੀਗ੍ਰਾਮ ਦੀ ਵਰਤੋਂ ਕਰ ਰਹੇ ਹਾਂ। ਪਲ ਪਹਿਰ ਦੀ ਥਾਂ ਸਕਿੰਟਾਂ ਘੰਟਿਆਂ ਤੇ ਆ ਗਏ ਹਾਂ। ਤੇ ਫੇਰ ਇੱਕ ਨਵੀਨਤਮ ਖੋਜ ਤੇ ਆਧਾਰਿਤ ਕੈਲੰਡਰ ਜੋ ਅੱਜ ਦੇ ਸਮੇਂ ਦੀਆਂ ਸਾਰੀਆਂ ਲੋੜਾਂ ਨੂੰ ਪੂਰਾ ਕਰਦਾ ਹੈ, ਉਸ ਨੂੰ ਇੱਕ ਪਾਸੇ ਰੱਖ ਕੇ ਜਾਣ ਬੁੱਝ ਕੇ ਇੱਕ ਗਲਤੀਆਂ ਨਾਲ ਭਰਿਆ ਪੁਰਾਣਾ ਕੈਲੰਡਰ ਵਰਤੀ ਜਾਣਾ, ਇਹ ਸਹੀ ਫੈਸਲਾ ਨਹੀਂ ਹੈ। ਸੂਰਜ, ਚੰਨ, ਰੁੱਤਾਂ ਤੇ ਸਮਾਂ, ਇਹ ਸਭ ਸਾਡੇ ਸਾਰੇ ਧਰਮਾਂ ਦੇ ਸਾਂਝੇ ਹਨ। ਸੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸਭ ਧਰਮਾਂ ਦੇ ਸਾਹਮਣੇ ਆਈਆਂ ਸਨ ਤੇ ਲਗਭਗ ਸਭ ਨੇ ਆਪਣੇ ਆਪਣੇ ਤਰੀਕੇ ਨਾਲ ਇਸ ਦਾ ਨਿਪਟਾਰਾ ਵੀ ਕਰ ਲਿਆ ਹੈ। ਅੰਗਰੇਜ਼ਾਂ ਨੇ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ ਜੂਲੀਅਨ ਕੈਲੰਡਰ ਨੂੰ ਸੋਧ ਕੇ ਗ੍ਰੈਗੋਰੀਅਨ ਕੈਲੰਡਰ ਨੂੰ ਅਪਣਾਇਆ। ਹਾਲਾਂਕਿ ਇਹਦਾ ਵੀ ਪਹਿਲਾਂ ਬੜਾ ਵੱਡਾ ਵਿਰੋਧ ਹੋਇਆ ਸੀ ਤੇ ਕੈਲੰਡਰ ਬਣਨ ਦੇ ਲਗਭਗ 190 ਸਾਲ ਬਾਅਦ ਇਸ ਨੂੰ ਅਪਣਾਇਆ ਗਿਆ। ਮੁਸਲਿਮ ਸਮਾਜ ਨੇ ਤਾਂ ਹਜ਼ਰਤ ਮੁਹੰਮਦ ਸਾਹਿਬ ਦੇ ਇਸ ਦੁਨਿਆਵੀ ਸਰੀਰ ਨੂੰ ਛੱਡਣ ਦੇ ਕੁਝ ਸਾਲ ਬਾਅਦ ਹੀ ਇਸ ਕੈਲੰਡਰ ਨੂੰ ਸੋਧ ਲਿਆ ਸੀ। ਉਹ ਸਾਰੇ ਇਸ ਝਗੜੇ ਵਿੱਚ ਨਹੀਂ ਪਏ ਕਿ ਜੇ ਲੋੜ ਹੁੰਦੀ ਤਾਂ ਮੁਹੰਮਦ ਸਾਹਿਬ ਆਪ ਹੀ ਸੋਧ ਲੈਂਦੇ। ਤੁਸੀਂ ਕੀ ਮੁਹੰਮਦ ਸਾਹਿਬ ਨਾਲੋਂ ਵੱਧ ਸਿਆਣੇ ਹੋ? ਹੋ ਸਕਦਾ ਹੈ ਕਿ ਇਸ ਕੈਲੰਡਰ ਵਿੱਚ ਹਜੇ ਵੀ ਕੁਝ ਸੋਧਾਂ ਕਰਨ ਦੀ ਲੋੜ ਹੋਵੇ, ਪਰ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦੇਣ ਦੀ ਥਾਂ ਬੈਠ ਕੇ ਵਿਚਾਰ ਵੀ ਤਾਂ ਕੀਤੀ ਜਾ ਸਕਦੀ ਹੈ। ਪ੍ਰੋਫੈਸਰ Pal Singh Purewal ਜੀ ਤਾਂ ਹੁਣ ਇਸ ਸੰਸਾਰ ਵਿੱਚ ਨਹੀਂ ਰਹੇ। ਸ਼ਾਇਦ ਆਉਣ ਵਾਲੇ ਸਮੇਂ ਵਿੱਚ ਇਸ ਕੈਲੰਡਰ ਨੂੰ ਇੱਕ ਵਾਰ ਫੇਰ ਜਾਰੀ ਕਰਕੇ ਅਸੀਂ ਉਹਨਾਂ ਦੀ ਸੇਵਾ ਨੂੰ ਬਣਦਾ ਸਤਿਕਾਰ ਦੇ ਸਕੀਏ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਵਿਕਰਮ ਸੰਵਤ ਤੇ ਆਧਾਰਿਤ ਉਹ ਪੁਰਾਣਾ ਕੈਲੰਡਰ ਹੀ ਠੀਕ ਹੈ ਜਾਂ ਫਿਰ ਸਾਨੂੰ ਇਸ ਨਵੇਂ ਕੈਲੰਡਰ ਨੂੰ ਅਪਣਾਉਣਾ ਚਾਹੀਦਾ ਹੈ। ਵੀਡੀਓ ਕੰਮ ਦਾ ਲੱਗਿਆ ਤਾਂ ਇਸ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਸੰਗਤ ਨੂੰ ਪਤਾ ਲੱਗ ਸਕੇ ਕਿ ਆਖਰ ਇਹ nanakshahi calendar ਦਾ ਮੁੱਦਾ ਹੈ ਕੀ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ